ਇੱਕ ਬੜੀ ਸੋਹਣੀ ਔਰਤ ਇੱਕ ਅਧਿਕਾਰੀ ਕੋਲ ਜਾਂਦੀ ਹੈ। ਜਦੋਂ ਅਧਿਕਾਰੀ ਉਸ ਵੱਲ ਦੇਖਦਾ ਤਾਂ ਦੇਖਦੇ ਹੀ ਅਧਿਕਾਰੀ ਨੂੰ ਉਸ ਨਾਲ ਪਿਆਰ ਹੋ ਜਾਂਦਾ ਹੈ, ਕਿਉਂਕਿ ਉਹ ਔਰਤ ਦੇਖਣ ਵਿੱਚ ਬੇਹੱਦ ਖੂਬਸੂਰਤ ਸੀ। ਉਹਨਾਂ ਦੀ ਗੱਲਬਾਤ ਅੱਗੇ ਵੱਧਦੀ ਹੈ, ਕਾਫੀ ਅੱਗੇ ਵੱਧ ਜਾਂਦੀ ਹੈ, ਪਰ ਹੁਣ ਅਧਿਕਾਰੀ ਉਸ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀ ਤੇ ਔਰਤ ਕਹਿ ਰਹੀ ਸੀ ਕਿ ਤੇਰਾ ਖਹਿੜਾ 30 ਲੱਖ ਰੁਪਏ ਦੇ ਵਿੱਚ ਛੱਡਾਂਗੀ, ਜਾਣੀ ਤੂੰ 30 ਲੱਖ ਰੁਪਈਆ ਦੇ, ਫਿਰ ਤੇਰਾ ਖਹਿੜਾ ਛੁੱਟੇਗਾ। ਤੇ ਹੁਣ ਗੱਲ 20 ਲੱਖ ਦੇ ਵਿੱਚ ਨਿਬੜਦੀ ਹੈ। 20 ਲੱਖ ਰੁਪਈਆ ਦੇ ਕੇ ਅਧਿਕਾਰੀ ਉਸ ਖੂਬਸੂਰਤ ਔਰਤ ਤੋਂ ਆਪਣਾ ਖਹਿੜਾ ਛਡਾਉਂਦਾ ਹੈ। ਪਰ ਇਹ ਔਰਤ ਇੱਥੇ ਹੀ ਨਹੀਂ ਰੁਕਦੀ, ਇਹ ਹੁਣ ਆਪਣਾ ਹੋਰ ਸ਼ਿਕਾਰ ਲੱਭਦੀ ਹੈ। ਹੁਣ ਇਸ ਨੂੰ ਲੱਗਦਾ ਕਿ ਲੱਖਪਤੀ ਤਾਂ ਹੋ ਗਈ, ਕਰੋੜਪਤੀ ਹੋ ਜਾਵਾਂ। ਤੇ ਫਿਰ ਇਸ ਦਾ ਪੰਗਾ ਇੱਕ ਅਜਿਹੇ ਘਰ ਨਾਲ ਪੈਂਦਾ ਹੈ ਜਿੱਥੋਂ ਇਸ ਨੂੰ ਉਮੀਦ ਸੀ ਕਿ ਮੈਂ ਅਰਬਪਤੀ ਬਣ ਜਾਵਾਂਗੀ, ਪਰ ਇਸ ਦਾ ਜੋ ਭਾਂਡਾ ਸੀ ਉਹ ਫੁੱਟ ਜਾਂਦਾ ਹੈ ਤੇ ਆਖਰ ਇਹ ਪੁਲਿਸ ਦੇ ਹੱਥ ਚੜ੍ਹ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਗਾਜ਼ੀਆਬਾਦ, ਇਸ ਦਾ ਥਾਣਾ ਮੁਰਾਦਨਗਰ। ਇਸ ਥਾਣੇ ਦੇ ਅਧੀਨ ਇੱਕ ਅਮੀਰ ਬੰਦਾ ਜੋ ਕਿ UIMT group ਦਾ ਮਾਲਕ ਸੀ, ਇਸ ਦੇ ਦੋ ਕਾਲਜ ਸਨ। ਬੜੀ ਇਸ ਨੇ ਜ਼ਿੰਦਗੀ ਦੇ ਵਿੱਚ ਤਰੱਕੀ ਕੀਤੀ ਸੀ ਤੇ ਇਸ ਨੇ ਮੁਰਾਦਨਗਰ ਦੇ ਮੇਨ ਚੌਂਕ ਦੇ ਉੱਤੇ ਬਹੁਤ ਜ਼ਿਆਦਾ ਪ੍ਰਾਪਰਟੀ ਖਰੀਦੀ, ਜਿੱਥੇ ਇਸ ਨੇ ਇੱਕ ਬਹੁਤ ਵੱਡਾ ਕੰਪਲੈਕਸ ਬਣਾਇਆ। ਜਾਣੀ ਇਸ ਬੰਦੇ ਕੋਲ ਦੁਨੀਆ ਦਾ ਸਭ ਐਸ਼ੋ ਆਰਾਮ ਸੀ, ਤਕਰੀਬਨ 200 Crore ਦੀ ਪ੍ਰਾਪਰਟੀ ਦਾ ਮਾਲਕ ਸੀ। ਇਸ ਦੇ ਘਰ ਦੇ ਵਿੱਚ ਇਸ ਦੀ ਪਤਨੀ, ਦੋ ਬੇਟੇ ਤੇ ਇੱਕ ਬੇਟੀ ਸੀ। ਚਲਦੇ ਚਲਦੇ ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ। 2021 ਆ ਜਾਂਦਾ ਹੈ। 2021 ਨੂੰ ਇੱਕ ਦਿਨ ਇਸ ਨੂੰ ਖਬਰ ਮਿਲਦੀ ਹੈ ਕਿ ਇਸ ਦੇ ਵੱਡੇ ਬੇਟੇ ਦਾ ਐਕਸੀਡੈਂਟ ਹੋ ਗਿਆ। ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸ ਦੀ ਹਾਲਤ ਬੜੀ ਗੰਭੀਰ ਹੁੰਦੀ ਹੈ ਤੇ ਆਖਰ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਇਹ ਖਬਰ ਇਸ ਬੰਦੇ ਦੇ ਮਨ ਉੱਤੇ ਬੜਾ ਜ਼ਿਆਦਾ ਅਸਰ ਕਰਦੀ ਹੈ, ਕਿਉਂਕਿ ਮਾਤਾ ਪਿਤਾ ਨੂੰ ਸਭ ਤੋਂ ਵੱਡਾ ਦੁੱਖ ਇਹ ਹੁੰਦਾ ਹੈ ਜੇ ਉਹਨਾਂ ਦੇ ਬੈਠੇ ਬੈਠੇ ਉਹਨਾਂ ਦੀ ਔਲਾਦ ਦੁਨੀਆ ਤੋਂ ਚਲੀ ਜਾਵੇ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਜਿਵੇਂ ਉਹਨਾਂ ਦਾ ਸਭ ਕੁਝ ਖਤਮ ਹੋ ਗਿਆ। ਤੇ ਇਸੇ ਤਰ੍ਹਾਂ ਇਸ ਪਿਤਾ ਨੂੰ ਵੀ ਲੱਗਿਆ ਕਿ ਮੇਰੀ ਤਾਂ ਜ਼ਿੰਦਗੀ ਹੀ ਖਤਮ ਹੋ ਗਈ। ਉਸ ਤੋਂ ਬਾਅਦ ਇਹ ਸਦਮੇ ਨੂੰ ਉਹ ਸਹਿਣ ਨਾ ਕਰ ਸਕਿਆ ਤੇ ਬਿਮਾਰ ਰਹਿਣ ਲੱਗ ਗਿਆ। ਆਖਰ ਬਿਮਾਰੀ ਦੇ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਦੋ ਕਾਲਜਾਂ ਦਾ ਮਾਲਕ, ਕੰਪਲੈਕਸ ਦਾ ਮਾਲਕ, ਤਕਰੀਬਨ 200 Crore ਦੀ ਪ੍ਰਾਪਰਟੀ, ਪਰ ਪਿਤਾ ਤੇ ਪੁੱਤਰ ਦੀ ਮੌਤ ਹੋ ਜਾਂਦੀ ਹੈ। ਪਿੱਛੇ ਘਰ ਵਾਲੀ, ਮੁੰਡਾ ਤੇ ਕੁੜੀ ਰਹਿ ਜਾਂਦੇ ਨੇ। ਹੁਣ UIMT group ਦੀ ਚੇਅਰਪਰਸਨ ਇਸ ਬੰਦੇ ਦੀ ਘਰਵਾਲੀ ਬਣਦੀ ਹੈ, ਜਿਸ ਦਾ ਨਾਂ ਸੁਧਾ ਸਿੰਘ ਹੁੰਦਾ। ਉਹ ਆਪਣੇ ਬੱਚਿਆਂ ਦੀ ਮੈਰਿਜ ਵੀ ਕਰ ਦਿੰਦੀ ਹੈ, ਕੁੜੀ ਤੇ ਮੁੰਡੇ ਦੀ। ਮੁੰਡੇ ਦੀ ਮੈਰਿਜ, ਮੁੰਡੇ ਦਾ ਨਾਂ ਸ਼ਿਵਮ ਹੁੰਦਾ ਹੈ ਤੇ ਕੁੜੀ ਦਾ ਨਾਂ ਆਕਾਂਕਸ਼ਾ ਹੁੰਦਾ ਹੈ। ਸ਼ਿਵਮ ਦੀ ਵੀ ਮੈਰਿਜ ਕਰ ਦਿੱਤੀ ਜਾਂਦੀ ਹੈ, ਪਰ ਸੁਹਾਗ ਰਾਤ ਨੂੰ ਹੀ ਜਿਸ ਨਾਲ ਸ਼ਿਵਮ ਦੀ ਮੈਰਿਜ ਹੋਈ ਸੀ, ਉਹ ਕੁੜੀ ਅਮਰੋਹਾ ਦੀ ਰਹਿਣ ਵਾਲੀ ਸੀ। ਸੁਹਾਗ ਰਾਤ ਨੂੰ ਹੀ ਜਦੋਂ ਉਹ ਆਪਣੇ ਘਰ ਵਾਲੇ ਨੂੰ ਦੇਖਦੀ ਹੈ, ਜਾਣੀ ਸ਼ਿਵਮ ਨੂੰ ਦੇਖਦੀ ਹੈ, ਤਾਂ ਉਸ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਜੋ ਘਰ ਵਾਲਾ ਹੈ ਉਹ ਸਰੀਰਕ ਤੌਰ ਤੇ ਹੀ ਵਿਕਲਾਂਗ ਨਹੀਂ, ਉਹ ਦਿਮਾਗੀ ਤੌਰ ਤੇ ਵੀ ਵਿਕਲਾਂਗ ਹੈ, ਤੇ ਉਹ ਦੂਸਰੇ ਦਿਨ ਹੀ ਆਪਣੇ ਘਰ ਵਾਲੇ ਨੂੰ ਛੱਡ ਕੇ ਚਲੀ ਜਾਂਦੀ ਹੈ। ਫਰਵਰੀ 2023 ਆ ਜਾਂਦਾ ਹੈ। ਫਰਵਰੀ 2023 ਦੇ ਵਿੱਚ ਸੁਧਾ ਸਿੰਘ ਇੱਕ ਦਿਨ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ। ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਜਦੋਂ ਇਸ ਦੇ ਟੈਸਟ ਤੇ ਇਸ ਦਾ ਚੈੱਕਅਪ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਸੁਧਾ ਸਿੰਘ ਨੂੰ ਕੈਂਸਰ ਹੈ ਤੇ ਕੈਂਸਰ ਦੀ ਵੀ ਤੀਸਰੀ ਸਟੇਜ ਹੈ, ਕਿਉਂਕਿ ਸੁਧਾ ਸਿੰਘ ਦਾ ਪਤੀ ਮਰ ਚੁੱਕਿਆ ਸੀ, ਵੱਡਾ ਬੇਟਾ ਮਰ ਚੁੱਕਿਆ ਸੀ ਤੇ ਉਸ ਦਾ ਜੋ ਵਿਕਲਾਂਗ ਬੇਟਾ ਸੀ ਸ਼ਿਵਮ, ਉਸ ਦਾ ਵੀ ਵਿਆਹ ਨਹੀਂ ਹੋਇਆ ਸੀ, ਜਾਣੀ ਉਸ ਦੀ ਘਰਵਾਲੀ ਵੀ ਛੱਡ ਕੇ ਚਲੀ ਗਈ ਸੀ। ਇਹ ਟੈਨਸ਼ਨਾਂ ਦੇ ਕਾਰਨ ਇਸ ਨੂੰ ਵੀ ਬਿਮਾਰੀ ਨੇ ਘੇਰ ਲਿਆ। ਹੁਣ ਸੁਧਾ ਸਿੰਘ ਨੂੰ ਲੱਗ ਰਿਹਾ ਸੀ ਕਿ ਮੈਂ ਜ਼ਿਆਦਾ ਦਿਨ ਜਿਉਂਦੀ ਨਹੀਂ ਰਹਾਂਗੀ। ਇੱਕ ਸਚਿਨ ਨਾਂ ਦਾ ਬੰਦਾ ਸੁਧਾ ਸਿੰਘ ਨੂੰ ਕਹਿੰਦਾ ਕਿ ਜੇ ਤੁਸੀਂ ਕਹੋ ਤਾਂ ਘਰ ਦਾ ਕੰਮ ਕਰਨ ਲਈ ਆਪਾਂ ਇੱਕ ਨੌਕਰਾਣੀ ਦਾ ਪ੍ਰਬੰਧ ਕਰ ਲੈਂਦੇ ਹਾਂ। ਤਾਂ ਸੁਧਾ ਸਿੰਘ ਨੇ ਉਸ ਨੂੰ ਕਿਹਾ ਕਿ ਠੀਕ ਹੈ। ਤਾਂ ਸਚਿਨ ਇੱਕ ਬੜੀ ਹੀ ਖੂਬਸੂਰਤ ਪ੍ਰੀਤੀ ਨਾਂ ਦੀ ਨੌਕਰਾਣੀ ਨੂੰ ਇਸ ਘਰ ਦੇ ਵਿੱਚ ਲਿਆਉਂਦਾ। ਉਹ ਇਸ ਘਰ ਦਾ ਸਾਰਾ ਕੰਮ ਕਰਦੀ ਹੈ, ਬੜਾ ਕੰਮ ਕਰਦੀ ਹੈ, ਦਵਾਈ ਦਾ ਖਿਆਲ, ਖਾਣੇ ਪੀਣੇ ਦਾ ਖਿਆਲ, ਸਫਾਈ ਦਾ ਖਿਆਲ, ਜਾਣੀ ਉਹ ਸੁਧਾ ਸਿੰਘ ਦੇ ਨਾਲ ਨਾਲ ਸ਼ਿਵਮ ਦਾ ਵੀ ਬੜਾ ਹੀ ਜ਼ਿਆਦਾ ਧਿਆਨ ਰੱਖਦੀ ਹੈ। ਸੁਧਾ ਸਿੰਘ ਉਸ ਦੇ ਕੰਮ ਤੋਂ ਬੜੀ ਜ਼ਿਆਦਾ ਖੁਸ਼ ਹੁੰਦੀ ਹੈ। ਹੁਣ ਅਗਸਤ 2023 ਆ ਜਾਂਦਾ ਤੇ ਸੁਧਾ ਸਿੰਘ ਦੀ ਹਾਲਤ ਹੋਰ ਗੰਭੀਰ ਹੋ ਜਾਂਦੀ ਹੈ। ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉੱਥੇ ਪ੍ਰੀਤੀ, ਜੋ ਕਿ ਇਸ ਘਰ ਦੀ ਨੌਕਰਾਣੀ ਸੀ, ਉਹ ਸੁਧਾ ਸਿੰਘ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਜੇ ਤੁਸੀਂ ਆਗਿਆ ਦੇਵੋ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਤਾਂ ਸੁਧਾ ਸਿੰਘ ਕਹਿੰਦੀ ਹੈ ਕਿ ਦੱਸ। ਤਾਂ ਪ੍ਰੀਤੀ ਕਹਿੰਦੀ ਹੈ ਕਿ ਮੈਂ ਤੁਹਾਡੇ ਬੇਟੇ ਸ਼ਿਵਮ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਜਦੋਂ ਇਹ ਗੱਲ ਸੁਧਾ ਸਿੰਘ ਸੁਣਦੀ ਹੈ ਤਾਂ ਉਸ ਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਮੇਰੇ ਬੇਟੇ ਦਾ ਖਿਆਲ ਰੱਖਣ ਵਾਲੀ ਮੇਰੇ ਬਾਅਦ ਕੋਈ ਹੋਵੇਗੀ, ਤੇ ਉਹ ਇਜਾਜ਼ਤ ਦੇ ਦਿੰਦੀ ਹੈ ਕਿ ਠੀਕ ਹੈ, ਤੁਸੀਂ ਵਿਆਹ ਕਰਵਾ ਲਓ। ਉੱਥੇ ਹੀ ਜੈਮਾਲਾ ਮੰਗਵਾਈ ਜਾਂਦੀ ਹੈ ਤੇ ਇੱਕ ਦੂਜੇ ਦੇ ਉਹ ਗਲ ਵਿੱਚ ਪਾ ਦਿੰਦੇ ਨੇ ਤੇ ਸੰਧੂਰ ਵੀ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਜੋ ਸੁਧਾ ਸਿੰਘ ਹੁੰਦੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਸ਼ਿਵਮ ਤੇ ਪ੍ਰੀਤੀ ਦੋਨੋਂ ਰਹਿ ਗਏ ਸੀ। ਪ੍ਰੀਤੀ ਨੂੰ ਇਕੱਲਾਪਣ ਮਹਿਸੂਸ ਹੁੰਦਾ ਤਾਂ ਉਹ ਆਪਣੀ ਮਾਸੀ ਨੀਲਮ, ਜੋ ਕਿ ਹਰੀਦਾਸ ਕਲੋਨੀ ਦਿੱਲੀ ਦੀ ਰਹਿਣ ਵਾਲੀ ਸੀ, ਉਸ ਨੂੰ ਬੁਲਾ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਸਚਿਨ ਦੀ ਭੈਣ, ਜਿਸ ਦਾ ਨਾਮ ਪ੍ਰਵੇਸ਼ ਹੁੰਦਾ, ਉਸ ਨੂੰ ਵੀ ਬੁਲਾਉਂਦੀ ਹੈ। 7 ਅਗਸਤ 2023 ਨੂੰ ਸ਼ਿਵਮ ਦੀ ਭੈਣ, ਜਿਸ ਦਾ ਨਾਮ ਡਾਕਟਰ ਆਕਾਂਕਸ਼ਾ ਹੁੰਦਾ ਹੈ, ਉਹ ਇਸ ਘਰ ਦੇ ਵਿੱਚ ਆਉਂਦੀ ਹੈ ਤੇ ਉਹ ਪ੍ਰੀਤੀ ਨੂੰ ਕਹਿੰਦੀ ਹੈ, ਕਿਉਂਕਿ ਉਹ ਦੇਖਦੀ ਹੈ ਕਿ ਇਸ ਘਰ ਦੇ ਵਿੱਚ ਤਿੰਨ ਔਰਤਾਂ ਤੇ ਚੌਥਾ ਉਸ ਦਾ ਭਰਾ ਸ਼ਿਵਮ ਸੀ। ਉਹ ਪ੍ਰੀਤੀ ਨੂੰ ਕਹਿੰਦੀ ਹੈ ਕਿ ਮੇਰੀ ਮਾਂ ਦੀ ਹੁਣ ਮੌਤ ਹੋ ਚੁੱਕੀ ਹੈ ਤੇ ਤੂੰ ਇੱਥੋਂ ਚਲੀ ਜਾ। ਪਰ ਪ੍ਰੀਤੀ ਉਸ ਨੂੰ ਕਹਿੰਦੀ ਹੈ ਕਿ ਮੈਂ ਇਸ ਘਰ ਦੀ ਮਾਲਕਣ ਹਾਂ, ਮੈਂ ਸ਼ਿਵਮ ਦੀ ਘਰ ਵਾਲੀ ਹਾਂ, ਇਸ ਲਈ ਮੈਂ ਇੱਥੋਂ ਨਹੀਂ ਜਾਵਾਂਗੀ, ਤੂੰ ਇੱਥੋਂ ਚਲੀ ਜਾ। ਤੇ ਹੁਣ ਡਾਕਟਰ ਆਕਾਂਕਸ਼ਾ 112 ਤੇ ਪੁਲਿਸ ਨੂੰ ਕਾਲ ਕਰਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਨੂੰ ਪ੍ਰੀਤੀ ਕਹਿੰਦੀ ਹੈ ਕਿ ਇਹ ਜੋ ਔਰਤ ਹੈ ਇਹ ਮੇਰੇ ਘਰ ਦੀ ਮਾਲਕਣ ਬਣਨਾ ਚਾਹੁੰਦੀ ਹੈ, ਜਦ ਕਿ ਮੈਂ ਸ਼ਿਵਮ ਦੀ ਘਰ ਵਾਲੀ ਹਾਂ ਤੇ ਸ਼ਿਵਮ ਇਸ ਘਰ ਦਾ ਮਾਲਕ ਹੈ। ਆਕਾਂਕਸ਼ ਇਹ ਗੱਲ ਸੁਣ ਕੇ ਉੱਥੋਂ ਚਲੀ ਜਾਂਦੀ ਹੈ, ਪਰ ਆਕਾਂਕਸ਼ ਹੁਣ ਕਮਿਸ਼ਨਰ ਕੋਲ ਜਾਂਦੀ ਹੈ ਤੇ ਉਸ ਨੂੰ ਕੁਝ ਕਾਗਜ਼ ਦਿਖਾਉਂਦੀ ਹੈ ਤੇ ਜਦੋਂ ਕਮਿਸ਼ਨਰ ਸਾਹਿਬ ਇਹ ਕਾਗਜ਼ ਦੇਖਦੇ ਨੇ, ਉਸ ਤੋਂ ਬਾਅਦ ਉਹ ਮੁਰਾਦ ਨਗਰ ਦੇ SHO Mukesh Solanki ਨੂੰ ਸਾਰੇ ਮਾਮਲੇ ਦੀ ਜਾਂਚ ਦੇ ਆਦੇਸ਼ ਦਿੰਦੇ ਨੇ, ਕਿਉਂਕਿ ਜੋ ਕਾਗਜ਼ ਆਕਾਂਕਸ਼ਾ ਨੇ ਕਮਿਸ਼ਨਰ ਸਾਹਿਬ ਨੂੰ ਦਿਖਾਏ ਸੀ ਉਹ ਸੀ ਸੁਧਾ ਸਿੰਘ ਦੀ ਵਸੀਅਤ। ਵਸੀਅਤ ਦੇ ਵਿੱਚ ਸੁਧਾ ਸਿੰਘ ਨੇ ਜਿੰਨੀ ਵੀ ਪ੍ਰਾਪਰਟੀ ਸੀ ਉਹ ਸਾਰੀ ਡਾਕਟਰ ਆਕਾਂਕਸ਼ਾ ਜਾਣੀ ਆਪਣੀ ਬੇਟੀ ਦੇ ਨਾਂ ਕਰ ਦਿੱਤੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜੋ ਉਸ ਦਾ ਬੇਟਾ ਉਹ ਦਿਮਾਗੀ ਤੌਰ ਤੇ ਵੀ ਠੀਕ ਨਹੀਂ, ਇਸ ਲਈ ਉਸ ਦੇ ਨਾਮ ਤੇ ਸੁਧਾ ਸਿੰਘ ਨੇ ਕੁਝ ਵੀ ਨਹੀਂ ਕੀਤਾ ਸੀ। ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਜਾਂਚ ਤੋਂ ਬਾਅਦ ਇੱਕ ਬੰਦੇ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਜਿਸ ਦਾ ਨਾਮ ਸਚਿਨ ਹੁੰਦਾ ਹੈ। ਸਚਿਨ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਦੱਸਦਾ ਹੈ ਕਿ ਜੋ ਪ੍ਰੀਤੀ ਹੈ ਉਹ ਮੇਰੀ ਰਿਸ਼ਤੇਦਾਰੀ ਵਿੱਚ ਹੀ ਭਾਣਜੀ ਹੈ ਤੇ ਉਹ ਹਰਿਆਣਾ ਦੇ ਸੋਨੀਪਤ ਦੀ ਰਹਿਣ ਵਾਲੀ ਹੈ। ਉਸ ਨੇ ਹੁਣ ਤੱਕ 6 ਵਿਆਹ ਕਰਵਾਏ ਹੋਏ ਸੀ ਤੇ ਮੈਂ ਉਸ ਨੂੰ ਕਿਹਾ ਕਿ ਤੈਨੂੰ ਬਾਰ-ਬਾਰ ਵਿਆਹ ਕਰਵਾਉਣ ਦੀ ਲੋੜ ਨਹੀਂ, ਇੱਕ ਇਹੋ ਜਿਹਾ ਘਰ ਹੈ ਜਿੱਥੋਂ ਤੂੰ ਅਰਬਪਤੀ ਹੋ ਸਕਦੀ ਹੈ, ਕਿਉਂਕਿ ਇਸ ਪਰਿਵਾਰ ਦੇ ਕੋਲ 200 Crore ਦੀ ਪ੍ਰਾਪਰਟੀ ਸੀ। ਇਹ ਗੱਲ ਪ੍ਰੀਤੀ ਮੰਨ ਜਾਂਦੀ ਹੈ ਤੇ ਇਸ ਘਰ ਦੇ ਵਿੱਚ ਆ ਜਾਂਦੀ ਹੈ ਤੇ ਸੁਧਾ ਸਿੰਘ ਦਾ ਵਿਸ਼ਵਾਸ ਜਿੱਤ ਲੈਂਦੀ ਹੈ। ਉਸ ਤੋਂ ਬਾਅਦ ਫਿਲਮੀ ਸਟਾਈਲ ਵਾਂਗੂ ਇਹਨਾਂ ਦਾ ਵਿਆਹ ਹੋ ਜਾਂਦਾ ਹੈ, ਇੱਕ ਦੂਜੇ ਦੇ ਗਲ ਦੇ ਵਿੱਚ ਜੈਮਾਲਾ ਪਾ ਕੇ, ਸੰਧੂਰ ਲਾ ਕੇ ਵਿਆਹ ਹੋ ਜਾਂਦਾ ਹੈ। ਪਰ ਸੁਧਾ ਸਿੰਘ ਇਹ ਗੱਲ ਜਾਣਦੀ ਸੀ ਕਿ ਮੇਰੇ ਬੇਟੇ ਨੂੰ ਇੰਨੀ ਸੋਹਣੀ ਕੁੜੀ ਕਿਵੇਂ ਪਸੰਦ ਕਰ ਸਕਦੀ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਜੋ ਇਸ ਦਾ ਪਹਿਲਾਂ ਵਿਆਹ ਹੋਇਆ ਸੀ ਸ਼ਿਵਮ ਦਾ, ਉਸ ਦੀ ਪਤਨੀ ਉਸ ਨੂੰ ਦੂਜੇ ਦਿਨ ਹੀ ਛੱਡ ਗਈ ਸੀ, ਜੋ ਅਮਰੋਹਾ ਦੀ ਰਹਿਣ ਵਾਲੀ ਸੀ। ਤਾਂ ਸੁਧਾ ਸਿੰਘ ਨੂੰ ਇਸ ਗੱਲ ਦਾ ਪਤਾ ਸੀ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ। ਇਹ ਜੋ ਪ੍ਰੀਤੀ ਹੈ, ਇਹ ਮੇਰੇ ਬੇਟੇ ਨਾਲ ਪਿਆਰ ਨਹੀਂ ਕਰਦੀ, ਇਹ ਸਾਡੀ ਦੌਲਤ ਦੇ ਨਾਲ ਪਿਆਰ ਕਰਦੀ ਹੈ। ਇਸ ਲਈ ਉਸ ਨੇ ਉਸ ਤੋਂ ਪਹਿਲਾਂ ਹੀ ਸਾਰੀ ਜੋ ਪ੍ਰਾਪਰਟੀ ਸੀ ਉਹ ਆਪਣੀ ਬੇਟੀ ਡਾਕਟਰ ਆਕਾਂਕਸ਼ਾ ਦੇ ਨਾਂ ਕਰ ਦਿੱਤੀ ਸੀ। ਤੇ ਜਦੋਂ ਹੁਣ ਇਸ ਮਾਮਲੇ ਦੀ ਜਾਂਚ ਹੁੰਦੀ ਹੈ, ਜਾਂਚ ਦੇ ਵਿੱਚ SHO Mukesh Solanki ਨੂੰ ਪਤਾ ਲੱਗਦਾ ਹੈ ਕਿ ਇਹ ਜੋ ਪ੍ਰੀਤੀ ਹੈ, ਇਸ ਦੇ 6 ਵਿਆਹ ਹੋਏ ਹੋਏ ਆ ਤੇ ਇਹ ਇਸ ਦਾ 7ਵਾਂ ਵਿਆਹ ਸੀ ਤੇ ਇਸ ਨੇ ਇੱਕ ਅਧਿਕਾਰੀ ਨੂੰ ਵੀ ਠੱਗਿਆ ਸੀ। ਅਧਿਕਾਰੀ ਤੋਂ ਇਸ ਨੇ 30 ਲੱਖ ਮੰਗੇ ਸੀ, ਪਰ ਅਧਿਕਾਰੀ ਨੇ ਇਸ ਨੂੰ 20 ਲੱਖ ਦੇ ਕੇ ਖਹਿੜਾ ਛੁਡਾਇਆ ਸੀ, ਜਾਣੀ ਉਸ ਨਾਲ ਇਸ ਪ੍ਰੀਤੀ ਨੇ 20 ਲੱਖ ਦੀ ਠੱਗੀ ਮਾਰੀ ਸੀ। ਤੇ ਹੁਣ ਪ੍ਰੀਤੀ ਦਾ ਜੋ 200 Crore ਦੀ ਮਾਲਕਣ ਬਣਨ ਵਾਲਾ ਸੁਪਨਾ ਸੀ, ਉਹ ਸੁਪਨਾ ਹੀ ਰਹਿ ਜਾਂਦਾ ਤੇ ਇਸ ਦਾ ਪਰਦਾ ਫਾਸ ਹੋ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਸੇ-ਪਾਸੇ ਵਿੱਚ ਹੋ ਰਿਹਾ। ਇਸ ਲਈ ਹਮੇਸ਼ਾ ਸਤਰਕ ਰਹੋ, ਸਤਰਕ ਰਹੋ ਸੁਧਾ ਸਿੰਘ ਵਾਂਗੂ, ਕਿਉਂਕਿ ਉਸ ਦੀ ਸਿਆਣਪ ਦੇ ਕਾਰਨ ਹੀ ਇਹ ਪ੍ਰਾਪਰਟੀ ਬਚ ਗਈ। ਜੇ ਕਿਤੇ ਉਸ ਨੇ ਜੋ ਪ੍ਰਾਪਰਟੀ ਸੀ ਉਹ ਸ਼ਿਵਮ ਦੇ ਨਾਮ ਕੀਤੀ ਹੁੰਦੀ, ਤਾਂ ਜੋ ਇਹ ਪ੍ਰੀਤੀ ਸੀ, ਜੋ ਇਹ ਠੱਗ ਸੀ, ਇਹ ਆਪਣਾ ਹਿੱਸਾ ਉਸ ਤੋਂ ਮੰਗਦੀ ਤੇ ਇਹ ਪਰਿਵਾਰ ਦੇ ਨਾਲ ਵੀ ਉਸ ਨੇ ਠੱਗੀ ਮਾਰ ਜਾਣੀ ਸੀ। ਪਰ ਸੁਧਾ ਸਿੰਘ ਨੇ ਉਸ ਤੋਂ ਪਹਿਲਾਂ ਹੀ ਜੋ ਵਸੀਅਤ ਸੀ ਉਹ ਆਪਣੀ ਬੇਟੀ ਆਕਾਂਕਸ਼ਾ ਦੇ ਨਾਂ ਕਰ ਦਿੱਤੀ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।